ਦੋਸਤੋ, ਇਹ ਤਸਵੀਰਾਂ Shri Anandpur Sahib ਦੀਆਂ ਨੇ, ਜਿੱਥੇ ਹੋਲੇ ਮਹੱਲੇ ਵਾਲੇ ਦਿਨ ਨੌਜਵਾਨ ਜਿਹੜੇ ਸੀ ਇੱਕ ਦੂਜੇ ਦੇ ਉੱਪਰ ਗਲਤ ਤਰੀਕੇ ਦੇ ਨਾਲ ਰੰਗ ਸੁੱਟਦੇ ਸੀ ਤੇ ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਦੇ ਵਿੱਚ ਝਪਟ ਹੋਣ ਲੱਗਦੀ, ਪਰ ਉੱਥੇ ਪੁਲਿਸ ਵਾਲਾ ਆ ਕੇ ਉਹ ਇਹਨਾਂ ਦੀ ਝਪਟ ਨੂੰ ਖਤਮ ਕਰਦਾ ਹੈ ਤੇ ਇਹਨਾਂ ਨੂੰ ਖਦੇੜ ਦਿੰਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਦੋਸਤੋ, ਇਸ ਤਸਵੀਰ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਪਰ ਰੰਗ ਸੁੱਟਿਆ ਜਾ ਰਿਹਾ ਹੈ ਤੇ ਰੰਗ ਸੁੱਟਣ ਦਾ ਤਰੀਕਾ ਵੀ ਤੁਸੀਂ ਵੇਖ ਸਕਦੇ ਹੋ। ਤੇ ਦੋਸਤੋ, ਤੁਸੀਂ ਇਹ ਵੀ ਵੇਖ ਸਕਦੇ ਹੋ ਕਿ ਟਰੈਕਟਰ ਦੇ ਉੱਪਰ ਕਿਵੇਂ ਨੌਜਵਾਨ ਖੜੇ ਨੇ। ਇਸ ਤਰ੍ਹਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਤੇ ਦੋਸਤੋ, ਜਿਸ ਤੋਂ ਬਾਅਦ ਪੁਲਿਸ ਵਾਲਾ ਇਹਨਾਂ ਨੂੰ ਡੱਕਦਾ ਹੈ, ਕਿਉਂਕਿ ਇਹ ਰੰਗ ਸੁੱਟਣ ਦੇ ਨਾਲ ਨਾਲ ਚੀਕਾਂ ਵੀ ਮਾਰ ਰਹੇ ਸੀ ਤੇ ਇੱਕ ਪ੍ਰਕਾਰ ਦੀ ਹੁੱਲੜਬਾਜ਼ੀ ਹੀ ਕਰ ਰਹੇ ਸੀ। ਤੇ ਜਿਸ ਤੋਂ ਬਾਅਦ ਪੁਲਿਸ ਵਾਲਾ ਇਹਨਾਂ ਦੇ ਰੰਗ ਦੀ ਥੈਲੀ ਖੋਹ ਕੇ ਸੁੱਟ ਸੁੱਟ ਦਿੰਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਸ ਤੋਂ ਬਾਅਦ ਉਹ ਨੌਜਵਾਨ ਰੰਗ ਦੀ ਥੈਲੀ ਦੁਬਾਰਾ ਚੁੱਕ ਕੇ ਵਾਪਸ ਲੈ ਜਾਂਦਾ ਹੈ ਤੇ ਪੁਲਿਸ ਵਾਲੇ ਦੇ ਨਾਲ ਬਾਅਦ ਵਿੱਚ ਬਹਿਸਦਾ ਵੀ ਵਿਖਾਈ ਦਿੰਦਾ ਹੈ। ਤੇ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪੁਲਿਸ ਵਾਲੇ ਨੇ ਸਹੀ ਕੀਤਾ ਜਾਂ ਫਿਰ ਨੌਜਵਾਨ ਸਹੀ ਕਰ ਰਹੇ ਸੀ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਹੋਰ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।